ਇੱਟਾਂ ਉਸੇ ਹੀ ਬੇਰੀ ਨੂੰ ਪੈਂਦੀਆਂ ਨੇ, ਜਿਸ ਬੇਰੀ ਦੇ ਮਿੱਠੜੇ ਬੇਰ ਹੁੰਦੇ। ਕੌਣ ਪੁੱਛਦਾ ਕਾਵਾਂ ਤੇ ਕੁੱਤਿਆਂ ਨੂੰ, ਵਿੱਚ ਪਿੰਜਰੇ ਬਾਜ਼ ਬੰਦ ਸ਼ੇਰ ਹੁੰਦੇ। ਕੌਮਾਂ ਉਸੇ ਇਤਿਹਾਸ ਨੂੰ ਗਾਉਂਦੀਆਂ ਨੇ, ਜਿਸ ਕੌਮ ਦੇ ਮਰਦ ਦਲੇਰ ਹੁੰਦੇ। ਉਹੋ ਜਿਹਾ ਯੋਧਾ, ਉਹੋ ਜਿਹਾ ਇੱਕ ਸੂਰਮਾ, ਉਹੋ ਜਿਹਾ ਸੂਰਵੀਰ ਯੋਧਾ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਜਿਹਦੇ ਬਾਰੇ ਅੱਜ ਗੱਲ ਕਰਨ ਜਾ ਰਹੇ ਹਾਂ। ਉਹ ਕਮਲ ਕੌਰ ਕੰਚਨ ਕੁਮਾਰੀ ਲੜਕੀ ਦੇ ਬਾਰੇ, ਜਿਨ੍ਹਾਂ ਨੇ ਜ਼ਿੰਮੇਵਾਰੀ ਚੱਕੀ ਹੈ ਤੇ ਆਪਣਾ ਇਤਿਹਾਸ ਨੂੰ ਕਾਇਮ ਕੀਤਾ ਹੈ। ਇਹ ਸ਼ੇਰਾਂ ਦੀ ਧਰਤੀ ਹੈ ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਸਾਹਿਬ ਬਾਰੇ ਆਓ ਗੱਲ ਕਰਦੇ ਜੀ। ਹੋ ਕੰਚਨ ਕੁਮਾਰੀ ਨਾਮ ਉਸ ਦਾ, ਇੱਕ ਬਿਹਾਰ ਤੋਂ ਲੜਕੀ। ਕੰਚਨ ਕੁਮਾਰੀ ਨਾਮ ਉਸ ਦਾ, ਇੱਕ ਬਿਹਾਰ ਤੋਂ ਲੜਕੀ। ਕਮਲ ਕੌਰ ਉਹਨੇ ਨਾਂ ਬਦਲਾਇਆ, ਸੀ ਜ਼ਿੰਦਗੀ ਤੋਂ ਭਟਕੀ। ਹੋ ਕਮਲ ਕੌਰ ਉਹਨੇ ਨਾਂ ਬਦਲਾਇਆ, ਸੀ ਜ਼ਿੰਦਗੀ ਤੋਂ ਭਟਕੀ। ਪਾਉਂਦੀ ਸੀ ਉਹ ਗੰਦੀਆਂ ਰੀਲਾਂ, ਮਾਰਦੀ ਫਿਰੇ ਫੁੰਕਾਰੇ। ਅੰਮ੍ਰਿਤਪਾਲ ਮਹਿਰੋਂ ਦੀਆਂ ਗੱਲਾਂ ਹੋਣ ਪੰਜਾਬ ਵਿੱਚ ਸਾਰੇ। ਹੋਏ ਅੰਮ੍ਰਿਤਪਾਲ ਮਹਿਰੋਂ ਦੀਆਂ ਗੱਲਾਂ ਹੋਣ ਪੰਜਾਬ ਵਿੱਚ ਸਾਰੇ। ਮਹਿਰੋਂ ਨੇ ਉਹਨੂੰ ਕੋਲ ਬਿਠਾਇਆ, ਭੈਣ ਬਣਾ ਕੇ ਸੀ ਸਮਝਾਇਆ। ਇੱਜ਼ਤ ਉਸ ਨੂੰ ਰਾਸ ਨਾ ਆਈ, ਫੇਰ ਸਿੰਘਾਂ ਨੇ ਸੋਧਾ ਲਾਇਆ। ਮਹਿਰੋਂ ਨੇ ਉਹਨੂੰ ਸੀ ਸਮਝਾਇਆ, ਭੈਣ ਬਣਾ ਕੇ ਕੋਲ ਬਿਠਾਇਆ। ਇੱਜ਼ਤ ਉਸ ਨੂੰ ਰਾਸ ਨਾ ਆਈ, ਫੇਰ ਸਿੰਘਾਂ ਨੇ ਸੋਧਾ ਲਾਇਆ। ਹੋ ਗੱਡੀ ਜਦੋਂ ਚੜ੍ਹਾਤੀ ਬੀਬਾ, ਗੱਡੀ ਜਦੋਂ ਚੜ੍ਹਾਤੀ ਬੀਬਾ, ਫਿਰ ਤੜਫੇ ਕਈ ਵਿਚਾਰੇ। ਅੰਮ੍ਰਿਤਪਾਲ ਮਹਿਰੋਂ ਦੀਆਂ ਗੱਲਾਂ ਹੋਣ ਪੰਜਾਬ ਵਿੱਚ ਸਾਰੇ। ਹੋਏ ਅੰਮ੍ਰਿਤਪਾਲ ਮਹਿਰੋਂ ਦੀਆਂ ਗੱਲਾਂ ਫਿਰ ਹੋਣ ਪੰਜਾਬ ਵਿੱਚ ਸਾਰੇ। ਹੋ ਜ਼ੁਲਮ ਦਾ ਐਂਡ ਸਿੰਘਾਂ ਨੇ ਕੀਤਾ, ਪੜ੍ਹ ਲਓ ਸਿੱਖਾਂ ਦੀ ਸਾਖੀ। ਹੋ ਜ਼ੁਲਮ ਦਾ ਐਂਡ ਸਿੰਘਾਂ ਨੇ ਕੀਤਾ, ਓਏ ਪੜ੍ਹ ਲਓ ਸਿੱਖਾਂ ਦੀ ਸਾਖੀ। ਹੱਥ ਜੋੜ ਕੇ ਕਈਆਂ ਨੇ ਤਾਂ ਮੰਗ ਲਈ ਮਹਿਰੋਂ ਤੋਂ ਮਾਫੀ। ਹੋ ਹੱਥ ਜੋੜ ਕੇ ਕਈਆਂ ਨੇ ਤਾਂ ਮੰਗ ਲਈ ਬਾਬੇ ਤੋਂ ਮਾਫੀ।
ਕਹਿੰਦਾ ਨਹੀਂ ਤਾਂ ਆਓ ਲੈਣ ਤੇ, ਕਹਿੰਦਾ ਜੇ ਨਾ ਆਏ ਲੈਣ ਤੇ ਦਿਨੇ ਦਿਖਾ ਦਿਉ ਤਾਰੇ। ਕਹਿੰਦਾ ਜੇ ਨਾ ਆਏ ਲੈਣ ਤੇ ਦਿਨੇ ਦਿਖਾ ਦਿਉ ਤਾਰੇ। ਅੰਮ੍ਰਿਤਪਾਲ ਮਹਿਰੋਂ ਦੀਆਂ ਗੱਲਾਂ ਹੋਣ ਪੰਜਾਬ ਵਿੱਚ ਸਾਰੇ। ਹੋਏ ਅੰਮ੍ਰਿਤਪਾਲ ਮਹਿਰੋਂ ਦੀਆਂ ਗੱਲਾਂ ਹੋਣ ਪੰਜਾਬ ਵਿੱਚ ਸਾਰੇ। ਰਾਜ ਕਪੂਰੇ ਵਿੱਚ ਪੰਜਾਬ ਦੇ, ਹੋ ਰਾਜ ਕਪੂਰੇ ਵਿੱਚ ਪੰਜਾਬ ਦੇ ਅਣਖੀ ਯੋਧੇ ਜੰਮਣ। ਹੋਏ ਰਾਜ ਕਪੂਰੇ ਵਿੱਚ ਪੰਜਾਬ ਦੇ ਅਣਖੀ ਯੋਧੇ ਜੰਮਣ। ਜਦ ਜ਼ਾਲਮ ਤੇ ਚੜ੍ਹ ਕੇ ਜਾਂਦੇ, ਪਾਪੀ ਥਰ ਥਰ ਕੰਬਣ। ਹੋ ਜਦ ਜ਼ਾਲਮ ਤੇ ਚੜ੍ਹ ਕੇ ਜਾਂਦੇ, ਪਾਪੀ ਥਰ ਥਰ ਕੰਬਣ। ਵਿੱਚ ਜੇਲ੍ਹਾਂ ਦੇ ਕਿਉਂ ਬੰਦ ਕੀਤੇ, ਵਿੱਚ ਜੇਲ੍ਹਾਂ ਦੇ ਕਿਉਂ ਬੰਦ ਕੀਤੇ ਸੂਰੇ ਸ਼ੇਰ ਹਵਾਰੇ। ਅੰਮ੍ਰਿਤਪਾਲ ਮਹਿਰੋਂ ਦੀਆਂ ਗੱਲਾਂ ਹੋਣ ਵਰਲਡ ਵਿੱਚ ਸਾਰੇ। ਹੋਏ ਅੰਮ੍ਰਿਤਪਾਲ ਮਹਿਰੋਂ ਦੀਆਂ ਗੱਲਾਂ ਹੋਣ ਪੰਜਾਬ ਵਿੱਚ ਸਾਰੇ। ਹੋਏ ਅੰਮ੍ਰਿਤਪਾਲ ਮਹਿਰੋਂ ਦੀਆਂ ਗੱਲਾਂ ਹੋਣ ਪੰਜਾਬ ਵਿੱਚ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰੇ, ਜੇ ਮੇਰੀ ਵੀਡੀਓ ਚੰਗੀ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਨਾਲ ਕਮੈਂਟ ਵੀ ਕਰਿਆ ਕਰੋ। ਧੰਨਵਾਦੀ ਹੋਵਾਂਗਾ।